ਹਾਂਜੀ ਸੰਗਤ ਜੀ, ਇਸ ਪਰਿਵਾਰ ਦੀ ਜੇ ਗੱਲ ਕਰੀਏ ਨਾ ਤਾਂ ਇਸ ਪਰਿਵਾਰ ਦੀ ਜਿਹੜੀ ਕਹਾਣੀ ਆ ਉਹ ਹਿਰਦਾ ਵਲੂੰਧਰ ਕੇ ਰੱਖ ਦੇਣ ਵਾਲੀ ਆ। ਸੋ ਇਸ ਪਰਿਵਾਰ ਦੇ ਵਿੱਚ ਕਮਾਈ ਦਾ ਕੋਈ ਵੀ ਸਾਧਨ ਨਹੀਂ ਹੈਗਾ, ਕਮਾਈ ਕਰਨ ਵਾਲਾ ਕੋਈ ਬੰਦਾ ਨਹੀਂ ਹੈਗਾ। ਸਿਰਫ ਇਹ ਤਿੰਨ ਭੈਣਾਂ ਨੇ ਜਿਹੜੀਆਂ ਆਪਦੀ ਕਮਾਈ ਕਰਦੀਆਂ ਸੀ, ਮੱਝਾਂ ਪਾਲਦੀਆਂ ਸੀ। ਦੋਸਤੋ, ਆਹ ਦੇਖ ਲਓ ਤੁਸੀਂ, ਆਰਜੀ ਬਰਾਂਡੇ ਪਾ ਕੇ ਇਹਨਾਂ ਨੇ ਮੱਝਾਂ ਪਾਲੀਆਂ, ਟੋਕੇ ਵਾਲੀ ਮਸ਼ੀਨ ਵੀ ਉੱਥੇ ਪਈ ਹੈ। ਪਹਿਲਾਂ ਇਹਨਾਂ ਦੀਆਂ ਮੱਝਾਂ ਹੋਈਆਂ ਦੋ ਹਜ਼ਾਰ ਉੱਨੀ ਦੇ ਵਿੱਚ ਚੋਰੀ ਅਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਚੋਰੀ ਹੋ ਗਈਆਂ। ਸੋ ਇਹਨਾਂ ਦੀ ਆਹ ਕੱਖ ਪੱਠੇ ਲਿਆਉਣ ਵਾਲੀ ਗੱਡੀ ਵੀ ਉਵੇਂ ਖੜ੍ਹੀ ਹੈ ਅਤੇ ਮਸ਼ੀਨ ਵੀ ਉਵੇਂ ਖੜ੍ਹੀ ਹੈ, ਅਤੇ ਜਿਹੜਾ ਆਹ ਇਹਨਾਂ ਨੇ ਵਿਚਾਰੀਆਂ ਦਾ ਬਣਾਇਆ ਹੋਇਆ ਸੀ ਉਹ ਵੀ ਢਹਿ ਢੇਰੀ ਹੋ ਗਿਆ ਮੀਂਹ ਕਣੀ ਦੇ ਵਿੱਚ, ਅਤੇ ਬੁਰੇ ਹਾਲਾਤ ਨੇ ਦੋਸਤੋ ਘਰ ਦੇ, ਹੈ ਨਾ।
ਨਹੀਂ
ਅਤੇ ਬਾਕੀ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਇਹਨਾਂ ਦੀ ਮਦਦ ਜ਼ਰੂਰ ਕਰੋ। ਅਤੇ ਬਾਕੀ ਇਹਨਾਂ ਦਾ ਤੁਹਾਨੂੰ ਆਪਾਂ ਜਿਹੜਾ ਨੰਬਰ ਵੀ ਵਿੱਚ ਮੈਂਸ਼ਨ ਜ਼ਰੂਰ ਕਰਾਂਗੇ ਅਤੇ ਇਹਨਾਂ ਦੇ ਪਿੰਡ ਦੇ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰਾਂਗੇ ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ। ਪਿੰਡ ਗਾਜੀ ਨੰਗਲ, ਡੇਰਾ ਬਾਬਾ ਨਾਨਕ ਜ਼ਿਲ੍ਹੇ ਦਾ ਇਹ ਪਿੰਡ ਹੈ ਜੀ। ਅਤੇ ਬਾਕੀ ਆਪਾਂ ਸਾਰੀ ਗੱਲਬਾਤ ਇਹਨਾਂ ਦੇ ਪਿੰਡ ਦੀ ਸੰਗਤ ਦੇ ਨਾਲ ਤੁਹਾਡੀ ਆਪਾਂ ਜਿਹੜੀ ਕਰਵਾ ਰਹੇ ਹਾਂ। ਅਤੇ ਆਜੋ ਜੀ, ਆਪਾਂ ਕਰਦੇ ਹਾਂ ਗੱਲਬਾਤ ਇਹਨਾਂ ਦੀ ਪਿੰਡ ਦੀ ਸਾਰੀ ਨੁਮਾਇੰਦਾ।
ਹਾਂਜੀ, ਕੀ ਨਾਮ ਆ ਆਪਣਾ?
ਸੁਖਮੀਤ ਕੌਰ ਸਰ।
ਕਿਹੜਾ ਪਿੰਡ ਹੈ?
ਗਾਜੀ ਨੰਗਲ।
ਇਹ ਜਿਹੜੀਆਂ ਮੱਝਾਂ ਖੁੱਲੀਆਂ, ਕੀ ਮਾਮਲਾ ਕੀ ਜੀ?
ਅਹ ਸਰ, ਮੈਂ ਇੱਥੇ ਆਪਣੀਆਂ ਮੱਝਾਂ ਬੰਨ੍ਹ ਕੇ ਗਈ ਸੀਗੀ ਤੇ ਸਵੇਰੇ ਆਣ ਕੇ ਵੇਖਿਆ, ਤੀਹ ਅਪ੍ਰੈਲ ਨੂੰ ਰਾਤ ਸਵੇਰੇ ਆਣ ਕੇ ਦੇਖਿਆ ਤੇ ਮੇਰੀਆਂ ਮੱਝਾਂ ਹੈ ਨਹੀਂ ਸੀਗੀਆਂ। ਮੇਰੀਆਂ ਮੱਝਾਂ ਸਿਰੋਂ ਕੰਮ ਸੀਗਾ ਤੇ ਮੇਰੀਆਂ ਮਈਆਂ ਸ- ਖੋਲ ਕੇ ਲੈ ਗਏ।
ਕਿੰਨੀਆਂ ਮੱਝਾਂ ਹੈ?
ਦੋ ਮੱਝਾਂ ਸੀ ਮੇਰੀਆਂ, ਦੋਵੇਂ ਮੱਝਾਂ ਲੈ ਗਏ।
ਕੋਈ ਇਸ ਸੰਬੰਧ ਚ ਪੁਲਿਸ ਨੂੰ ਤੁਸੀਂ ਕੋਈ ਕੰਪਲੇਂਟ ਕੀਤੀ?
ਹਾਂਜੀ, ਉਸੇ ਸੰਬੰਧੇ ਮੈਂ ਮੌਕੇ ਤੇ ਹੀ ਪੁਲਿਸ ਨੂੰ ਫੋਨ ਕੀਤਾ ਸੀਗਾ, ਥਾਣੇ ਵੱਲੋਂ ਪੁਲਿਸ ਆਈ ਸੀਗੀ ਤੇ ਕੋਈ ਹਜੇ ਇਨਕੁਆਇਰੀ ਨਹੀਂ ਹੋਈ ਹੈਗੀ। ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਤੁਹਾਡੀਆਂ ਕੋਈ ਮੱਝਾਂ ਖੁੱਲੀਆਂ?
ਹਾਂਜੀ, ਦੋ ਹਜ਼ਾਰ ਉੱਨੀ ਪੰਜ ਮਈ ਨੂੰ ਮੇਰੀਆਂ ਮਈਆਂ ਚੋਰੀ ਹੋਈਆਂ ਸੀ ਤਿੰਨ।
ਹੂੰ ਹੂੰ
ਉਦੋਂ ਮੇਰੀ ਹੈਲਪ ਕੀਤੀ ਗਈ ਸੀਗੀ, ਦਸ ਹਜ਼ਾਰ ਰੁਪਇਆ ਮੈਨੂੰ ਐਨਜੀਓ ਵੱਲੋਂ ਆਇਆ ਸੀ, ਪੰਜਾਹ ਹਜ਼ਾਰ ਰੁਪਇਆ ਮੇਰਾ ਸੁਖਜਿੰਦਰ ਸਿੰਘ ਰੰਧਾਵਾ ਨੇ ਮਦਦ ਕੀਤੀ ਸੀਗੀ। ਇਸ ਤੋਂ ਵੱਧ ਕੇ ਹੋਰ ਮੇਰੀ ਕੁਛ ਮਦਦ ਨਹੀਂ ਹੋਈ।
ਤੇ ਕੀ ਉਹ ਮੱਝਾਂ ਅਜੇ ਤੱਕ ਲੱਭੀਆਂ ਕਿ ਨਹੀਂ ਪਿਛਲੀਆਂ?
ਹਮ, ਨਹੀਂ ਸਰ।
ਤੇ ਜਿਹੜੀ ਹੁਣ ਮੱਝਾਂ ਜਿਹੜੀਆਂ ਤੁਹਾਡੀ ਇਸ ਵੇਲੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਕੋਈ ਐਕਸ਼ਨ ਨਹੀਂ ਲਿਆ ਹੈਗਾ ਸਰ ਪੁਲਿਸ ਨੇ।
ਕੀ ਆਪਾਂ ਮੰਗ ਕੀ ਕਰਦੇ ਹਾਂ?
ਸਰ, ਮੈਨੂੰ ਇਹ ਮੰਗ ਇਹੀ ਆ ਮੇਰੀ ਕਿ ਜਿਸ ਤਰ੍ਹਾਂ ਅੱਜ ਮੇਰੇ ਨਾਲ ਚੋਰੀ ਹੋਈਆਂ, ਕਿਸੇ ਹੋਰ ਦੀਆਂ ਨਾ ਚੋਰੀ ਹੋਣ, ਮੈਨੂੰ ਇਨਸਾਫ ਦਿੱਤਾ ਜਾਵੇ। ਸਰ, ਮੇਰੀ ਤੇ ਇਹੀ ਐਨਜੀਓ ਜਥੇਬੰਦੀਆਂ ਨੂੰ ਬੇਨਤੀ ਆ ਵੀ ਮੇਰੀ ਮਦਦ ਕੀਤੀ ਜਾਵੇ। ਮੇਰੇ ਫਾਦਰ ਸਾਹਿਬ ਹੈ ਨਹੀਂ ਆ, ਤਿੰਨ ਅਸੀਂ ਭੈਣਾਂ ਆ ਤੇ ਵੀਰ ਮੇਰਾ ਛੋਟਾ ਆ, ਜੋ ਕੁਝ ਵੀ ਸਾਡਾ ਮੱਝਾਂ ਦੇ ਸਿਰ ਤੋਂ ਸੀਗਾ।
ਜੀ, ਹਾਲਾਤ ਇਹ ਹੈ ਕਿ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਹਨਾਂ ਨੇ ਮੱਝਾਂ ਰੱਖੀਆਂ ਸੀ, ਹੋਰ ਤੋਂ ਰੁਜ਼ਗਾਰ ਹੈ ਇਹਨਾਂ ਦਾ ਬਸ, ਹੋਰ ਕੋਈ ਸਾਧਨ ਨਹੀਂ ਆ।
ਉਹਨਾਂ ਦੇ ਮੱਝਾਂ ਖੁੱਲ੍ਹੇ।
ਪੈਲੀ ਡੇਢ ਦੋ ਕਨਾਲਾਂ, ਉਹੀ ਪੱਠੇ ਬੀਜ ਕੇ ਇਹੀ ਕੁੜੀ ਵਿਚਾਰੀ ਮਿਹਨਤ ਕਰਦੀ ਆ। ਤੇ ਉਦੋਂ ਵੀ ਉੱਨੀ ਚ ਵੀ ਖੁੱਲ ਗਈਆਂ, ਪੁਲਿਸ ਨੂੰ ਕੰਪਲੇਂਟ ਕੀਤੀ, ਕੋਈ ਕਾਰਵਾਈ ਨਹੀਂ ਹੋਈ ਜੀ।
ਅੱਜ ਫੇਰ ਉਨੱਤੀ ਤਰੀਕ ਅਪ੍ਰੈਲ ਦੀ ਨੂੰ ਫੇਰ ਮਤਲਬ ਮੱਝਾਂ ਖੁੱਲ ਗਈਆਂ ਇਹਨਾਂ ਦੀਆਂ ਤੇ ਆ ਤੁਸੀਂ ਹਾਲਾਤ ਦੇਖ ਹੀ ਰਹੇ ਜੇ। ਸਾਡੀ ਸਾਰੇ ਵੀਰਾਂ ਅੱਗੇ ਇਹੀ ਬੇਨਤੀ ਹੈ, ਐਨਜੀਓ ਵਾਲੇ ਵੀਰਾਂ ਅੱਗੇ ਵੀ, ਐਨਆਰਆਈ ਵੀਰਾਂ ਅੱਗੇ ਵੀ, ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ। ਗਰੀਬ ਪਰਿਵਾਰ ਆ, ਇਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਆ ਤੇ ਜਿਸ ਦਿਨ ਦੀਆਂ ਮੱਝਾਂ ਖੁੱਲੀਆਂ ਨੇ ਉਸ ਦਿਨ ਦੀ ਰੋਟੀ ਪਾਣੀ ਵੱਲੋਂ ਵੀ ਵਿਚਾਰੇ ਆ ਇਦਾਂ ਹੀ ਆ। ਮੰਨ ਲਓ ਕਿ ਇਹਨਾਂ ਦਾ ਕੋਈ ਹੋਰ ਸਾਧਨ ਹੀ ਨਹੀਂ ਦਿਖਦਾ ਤੇ ਕੁੜੀਆਂ ਸਕੂਲੇ ਪੜ੍ਹਦੀਆਂ ਨੇ, ਆਪਣੇ ਹਿਸਾਬ ਲਾ ਲਓ ਕਿ ਫੀਸਾਂ ਤੋਂ ਵੀ ਵਿਚਾਰੀਆਂ ਇਦਾਂ ਰਹਿ ਰਹੀਆਂ ਨੇ ਕਿ ਜੋ ਵੀ ਇਹਨਾਂ ਦੀ ਮਦਦ ਕੀਤੀ ਜਾਏ ਵੱਧ ਤੋਂ ਵੱਧ, ਹੱਥ ਜੋੜ ਕੇ ਇਹੀ ਬੇਨਤੀ ਹੈ ਜੀ ਐਨਜੀਓ ਪਰਿਵਾਰ ਨੂੰ।
ਸਾਨੂੰ ਕੋਮਲਪ੍ਰੀਤ ਬੇਟੀ ਨੇ ਫੋਨ ਕੀਤਾ ਸੀ ਵੀ ਸਾਡੀਆਂ ਮੱਝਾਂ ਜਿਹੜੀਆਂ ਨੇ ਪਹਿਲਾਂ ਵੀ ਚੋਰੀ ਹੋ ਗਈਆਂ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਵੀ, ਤੇ ਹੁਣ ਵੀ ਦੋ ਹੀ ਮੱਝਾਂ ਸੀ ਸਾਡੇ ਕੋਲ, ਇਹਦੇ ਤੇ ਹੀ ਸਾਰਾ ਸਾਡਾ ਕਾਰੋਬਾਰ ਚੱਲਦਾ ਸੀ ਤੇ ਉਹ ਵੀ ਹੁਣ ਚੋਰੀ ਹੋ ਗਈਆਂ। ਪੁਲਿਸ ਨੂੰ ਕੰਪਲੇਨ ਕੀਤੀ ਆ, ਪਰ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤੇ ਪੁਲਿਸ ਨੂੰ ਵੀ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ ਵੀ ਪੁਲਿਸ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਆ ਗਰੀਬ ਪਰਿਵਾਰ ਵਾਸਤੇ। ਉਹਨਾਂ ਦਾ ਕੰਮ ਧੰਦਾ ਸਾਰਾ, ਪੜ੍ਹਦੀਆਂ ਨੇ ਬੱਚੀਆਂ, ਫੀਸ ਫੂਸ ਸਾਰੀ ਉਹਨਾਂ ਦੇ ਸਿਰ ਤੇ ਚੱਲਦੀ ਆ, ਛੋਟਾ ਬ੍ਰਦਰ ਆ ਉਹਨਾਂ ਦਾ। ਤੇ ਪੁਲਿਸ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦੀ ਖੋਜਬੀਨ ਕਰਕੇ ਤੇ ਮੱਝਾਂ ਦਾ ਪਤਾ ਲਾਉਣਾ ਚਾਹੀਦਾ ਆ। ਤੇ ਸਾਨੂੰ ਐਨਜੀ ਗਰੁੱਪ ਪਾਵਰ ਵੱਲੋਂ ਆਏ ਸਾਂ ਅਸੀਂ, ਸਾਨੂੰ ਪਤਾ ਲੱਗਾ ਸੀ ਤੇ ਅਸੀਂ ਵੀ ਆਪਣੀਆਂ ਸੰਗਤਾਂ ਨੂੰ ਤੇ ਆਪਣੇ ਗਰੁੱਪ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਹੀ ਅਸੀਂ ਅਪੀਲ ਕਰਾਂਗੇ ਵੀ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਹੈ ਮਦਦ ਕੀਤੀ ਜਾਵੇ। ਅਸੀਂ ਵੈਰੀਫਿਕੇਸ਼ਨ ਕਰਨ ਵਾਸਤੇ ਆਏ ਹਾਂ, ਸਾਨੂੰ ਪਤਾ ਲੱਗਾ ਵੀ ਆਹ ਗੱਲਬਾਤ ਆ ਤੇ ਵਾਕਿਆ ਹੀ ਪਰਿਵਾਰ ਜਿਹੜਾ ਆ ਬਹੁਤ ਹੀ ਹਾਲਾਤ ਇਹਨਾਂ ਦੇ ਮਾੜੇ ਨੇ ਤੇ ਆਪਣੇ ਮਾੜੇ ਹਾਲਾਤ ਦੇ ਵਿੱਚ ਕੰਮ ਕਰ ਰਹੇ ਨੇ ਵਿਚਾਰੇ।
ਹੈਗੇ ਜੀ।
ਸਾਡੇ ਵੱਲੋਂ ਵੀ ਜੋ ਵੀ ਹੋਏਗਾ, ਅਸੀਂ ਮੈਂਬਰਾਂ ਦੇ ਨਾਲ ਹੁਣ ਸਲਾਹ ਕਰਕੇ ਤੇ ਆਪਣੇ ਯੂਥ ਪਾਵਰ ਗਰੁੱਪ ਵੱਲੋਂ ਜੋ ਵੀ ਹੋਏਗਾ, ਹੋਰ ਸੰਗਤਾਂ ਨੂੰ ਵੀ ਅਪੀਲ ਕਰਾਂਗੇ ਤੇ ਜੋ ਬਣੇਗਾ ਅਸੀਂ ਬਣਦਾ ਸਰਦਾ ਜ਼ਰੂਰ ਅਸੀਂ ਕਰਾਂਗੇ।
ਧੰਨਵਾਦ।